ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆ ਜੋ ਤੁਸੀਂ ਵੀਡੀਓ ਵੇਖ ਰਹੇ ਹੋ ਨਾ, ਇਹ ਵੀਡੀਓ ਰੋਪੜ ਜ਼ਿਲ੍ਹੇ ਦੇ ਕਸਬਾ ਬੇਲਾ ਦੇ ਨਜ਼ਦੀਕ ਮੁਜਾਫਤ ਦੀ ਹੈ, ਜਿੱਥੇ ਕੱਲ੍ਹ ਬੇਲਾ ਦੇ ਵਿੱਚ ਔਰ ਲਾਗ-ਪਾਸ ਦੇ ਪਿੰਡਾਂ ਦੇ ਵਿੱਚ ਬੇਹਿਸਾਬ ਫੁੱਲ ਸਪੀਡ ਨਾਲ ਮੀਂਹ ਪਿਆ ਔਰ ਬਹੁਤ ਹੀ ਸਪੀਡ ਨਾਲ ਤੇਜ਼ ਹਵਾਵਾਂ ਚੱਲੀਆਂ, ਜਿਨ੍ਹਾਂ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਆ ਵੇਖੋ ਦੋਸਤੋ, ਇਹ ਹੁੰਦਾ ਏ ਕਿਸਾਨ। ਜਿਹੜੇ ਕਹਿੰਦੇ ਆ ਨਾ ਕਿ ਕਿਆ ਹੁੰਦਾ ਏ ਕਿਸਾਨ, ਕਿਸਾਨ ਕਿਆ ਹੁੰਦਾ ਏ ਕਿਸਾਨ, ਇਹ ਹੁੰਦਾ ਏ ਕਿਸਾਨ ਜਿਹੜਾ ਹੱਸ ਕੇ ਵੀ ਜਰ ਜਾਂਦਾ ਏ ਨੁਕਸਾਨ। ਪੁੱਤਾਂ ਵਾਂਗੂ ਪਾਲੀ ਹੋਈ ਫਸਲ, 6 ਮਹੀਨੇ ਪੱਲਿਓਂ ਖਰਚ ਕੀਤੇ ਹੋਏ ਫਸਲ ਤੇ ਪੈਸੇ 1 ਸੈਕਿੰਡ ਦੇ ਵਿੱਚ ਬਰਬਾਦ ਹੋ ਜਾਂਦੇ ਆ। ਆਪਣੀ ਪੂਰੀ 6 ਮਹੀਨੇ ਦੀ ਮਿਹਨਤ ਨੂੰ ਨੀਲੇ ਅਸਮਾਨ ਦੇ ਨੀਚੇ ਕੁਦਰਤ ਦੇ ਸਹਾਰੇ, ਉਸ ਅਕਾਲ ਪੁਰਖ ਦੀ ਕਿਰਪਾ ਦੇ ਸਹਾਰੇ ਛੱਡ ਜਾਂਦਾ ਏ। ਪਰ ਇਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਕੁਦਰਤ ਦਾ ਕੀ ਮੂਡ ਬਣਨਾ ਹੈ, ਕੁਦਰਤ ਨੇ ਕਿਹੜਾ ਕਹਿਰ ਗੁਜ਼ਾਰਨਾ ਹੈ। ਦੇਖੋ ਦੋਸਤੋ, ਕਿੰਨੀਆਂ ਆਸਾਂ, ਕਿੰਨੀਆਂ ਉਮੀਦਾਂ ਜੁੜੀਆਂ ਹੁੰਦੀਆਂ ਫਸਲ ਦੇ ਨਾਲ ਕਿਸਾਨ ਦੀਆਂ, ਪਰ ਜਦੋਂ ਕੁਦਰਤ ਇੰਜ ਕਰਦੀ ਹੈ ਨਾ, ਤਾਂ ਬੜਾ ਦੁੱਖ ਲੱਗਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਇਹ ਵੀਡੀਓ ਕਿਸੇ ਸਰਕਾਰ ਦੇ ਨੁਮਾਇੰਦੇ ਤੱਕ ਪਹੁੰਚ ਸਕੇ, ਸਰਕਾਰ ਤੱਕ ਪਹੁੰਚ ਸਕੇ ਤੇ ਕਿਸਾਨਾਂ ਨੂੰ ਕੁਝ ਮੁਆਵਜ਼ਾ ਮਿਲ ਸਕੇ, ਕਿਉਂਕਿ ਇਹ ਜਿਹੜੀ ਫਸਲ ਡਿੱਗ ਗਈ ਹੈ ਨਾ, ਇਹ ਜਿਹੜਾ ਸੋਨਾ ਡਿੱਗ ਗਿਆ ਹੈ ਨਾ ਮਿੱਟੀ ਦੇ ਵਿੱਚ, ਇਹ ਹੁਣ ਮਿੱਟੀ ਹੋ ਚੁੱਕਿਆ ਹੈ, ਬਿਲਕੁਲ ਬਰਬਾਦ ਹੋ ਚੁੱਕਿਆ ਹੈ। ਸੋ ਦੇਖੋ ਦੋਸਤੋ, ਸਾਰੇ ਅਰਦਾਸ ਕਰਿਓ, ਕਿਉਂਕਿ ਆਪਣੇ ਸਾਰੇ ਕਾਰੋਬਾਰ, ਆਪਣੇ ਚਾਹੇ ਦੁਕਾਨਦਾਰੀ ਹੈ, ਚਾਹੇ ਕੋਈ ਵੀ ਕੰਮਕਾਰ ਆ ਦੋਸਤੋ, ਫਸਲਾਂ ਨਾਲ ਹੈ। ਅਗਰ ਕਿਸਾਨ ਦੀ ਫਸਲ ਤੰਦਰੁਸਤ ਹੈ, ਫਸਲ ਭਰਪੂਰ ਹੈ, ਤਾਂ ਤੁਹਾਡੇ ਕਾਰੋਬਾਰ ਭਰਪੂਰ ਹੈ, ਤਾਂ ਤੁਹਾਡੇ ਕਾਰੋਬਾਰ 'ਚ ਵਾਧਾ ਹੋਏਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਔਰ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਦੋਸਤੋ। ਧੰਨਵਾਦ।